ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵਿਕਦਾ ਵੱਡੇ ਸਭਰਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਵੀਰ ਦਾ ਗੁਰਸਾਹਬ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਚਾਰ گاਵਾ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਚਾਰੇ گاਵਾ ਸੂਈਆਂ ਸੂਈਆਂ ਹੋਣਗੀਆਂ ਤੇ ਸਭ ਤੋਂ ਵੱਡੀ ਗੱਲ ਦੋਸਤੋ ਇਹ ਹੈ ਵੀ ਚਾਰੇ گاਵਾ ਚੰਗੀਆਂ ਬਰੀਰ ਵਾਲੀਆਂ ਤੇ ਚੰਗੇ ਮਿਲਕ ਵਾਲੀਆਂ ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਲਾਂਗੇ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖਬਰਖਰੀ ਦੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬੈਲ ਬਟਨ ਵਾਲ ਤੇ ਸ ਆਓ करिए ਵੀਰ ਨਾਲ ਗੱਲਬਾਤ ਡਿਟੇਲ ਆ ਪੈਂਦਾ ਪਛਾਣ ਦੀ ਵੀਰ ਦੇ ਕੋਲ ਪੁੱਛ ਲੈਣੀ ਆਂ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਖੇਰਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਹੋਰ ਬਈ ਠੀਕ ਆ ਹਾਂਜੀ ਵਧੀਆ ਜੀ ਚੜੀਆਂ ਦੇ ਵਜੇ ਕੰਮ ਕਰਦਾ ਬੜਾ ਗੁਰੂ ਰਾਮ ਦਾਸ ਦੀ ਮੇਰਾ ਬਾਬਾ ਸ਼ੁਕਰੇ ਜੀ ਐਡਰੈਸ ਬੋਲਦੀ ਆਪਨਾ ਪਿੰਡ ਆਪਣਾ ਜੀ ਵੱਡੇ ਸਭਰਾ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਹਾਂਜੀ ਹਾਂਜੀ ਫੋਨ ਨੰਬਰ ਦਾ ਨਾਮ ਦੱਸ ਦੀ ਵੀਰ ਫੋਨ ਨੰਬਰ ਆਪਣਾ ਹੈਗਾ ਜੀ 8437933590 ਬੈਨਰ ਤੇ ਪੁਰਜ ਮਿਲਕ ਫਾਰਮ ਧਰਤੀ ਲੁਕੇਸ਼ਨ ਵੀ ਆ ਸਾਰਿਆਂ ਨੂੰ ਪਤਾ ਨਾਮ ਆਪਣਾ ਸਾਹਿਬ ਡਾਕਟਰ ਸਾਹਿਬ ਡਾਕਟਰ ਸਾਹਿਬ ਹਾਂਜੀ ਠੀਕ ਹੈ ਜੀ ਅੱਛਾ ਅੱਜ ਆਪਣੇ ਕੋ ਗਾਵਾਂ ਦੇ ਵਿੱਚ तकरीबन 5 ਦਾ ਇੱਕ ਸੇਲ ਹੋ ਗਈ ਹਾਂਜੀ ਹਾਂਜੀ ਇੱਕ ਤੁਹਾਡੇ ਸਾਹਮਣੇ ਸੇਲ ਹੋ ਗਈ 30 ਲੀਟਰ ਵਾਲੀ ਹਾਂਜੀ ਹਾਂਜੀ ਤੇ ਆਹ ਜਿਹੜੀ ਬੱਚੀ ਇਹ ਪਰਸੋਂ ਦੀ ਸੂਈ ਆ ਅੱਛਾ ਜੀ ਤੇ 20 ਲੀਟਰ ਬੋਲੇ ਦਾ ਸਟਾਰਟਿੰਗ ਆ ਦੋ ਟਾਈਮ ਚੋਗੇ ਤਿੰਨ ਟਾਈਮ ਚੋਗੇ ਆਪਣੀ ਤਸੱਲੀ ਕਰ ਲਈ ਬਿਆਨਾ ਪਾ ਗਿਆ ਪਚਵਾ ਕੇ ਫਿਰ ਦਵਾ ਕੰਡੇ ਦੇ ਚੜਾ ਕੇ ਸਵੇਰ ਕਾ ਸੂਈ ਸੂਗਾ ਜੀ ਦੂਜਾ ਦੂਜਾ ਸੂਈ ਪਹਿਲੇ ਨੇ ਇਹਨੇ 26 27 ਲੀਟਰ ਕੱਢਿਆ ਕਰੀ ਨੰਬਰ ਟੈਗ ਨੰਬਰ ਸਾਰਾ ਕੰਪਿਊਟਰ ਤੇ ਪਹਿਰ ਰਕਾਰਡ ਵਾਲੀ ਬੱਚੀ ਲਓ ਦੋਸ ਹਾਂਜੀ ਐਗਰ ਦੋਸਤੋ ਕੰਨ ਦੇ ਵਿੱਚ ਹਰ ਇੱਕ ਚੀਜ਼ ਤੇ ਬਾਕੀ ਬੱਚਾ ਕੀ ਪਤਾ ਨਹੀਂ ਮੇਲ ਕਾਫ ਆ ਲਓ ਦੋਸਤੋ ਆ ਕਰ ਲਓ ਚੈੱਕ ਤੇ ਬਾਕੀ 26 27 ਲੀਟਰ ਇਹਨਾਂ ਸਹੀ ਖੈਰਾ ਸਾਹਿਬ ਦੁੱਧ ਭਰਿਆ ਇਹੋ ਜਿਹੇ ਜਰਸੀਆਂ ਏਡੀ ਹਾਈਟ ਦੇ ਵਿੱਚ ਤੁਹਾਨੂੰ ਇਹ ਪਤਾ ਤੁਸੀਂ ਵੀਡੀਓ ਬਣਾਉਂਦੇ ਨਹੀਂ ਮਿਲਦੀਆਂ ਜੀ ਠੀਕ ਹੈ ਜੀ ਬਾਕੀ ਦੋਸਤੋ ਆਰਡਰ ਇਹਦਾ ਕਰੋ ਚੈੱਕ ਕਰਮਾਈ ਦੇ ਵੇਖੋ ਦੋਸਤੋ ਪੰਡਾ ਹੀ ਪਈਆਂ ਇਹ ਬਾਕੀ ਖੈਰਾ ਸਾਹਿਬ ਇਹੋ ਜਿਹੇ ਨਗੀਨੇ ਬੜੇ ਘੱਟ ਮਿਲਦੇ ਹਾਂ ਹਾਂਜੀ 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 20 ਲੀਟਰ ਹਰੀ ਸਾਰੀ ਤੁਹਾਨੂੰ ਪਤਾ ਐਚਪੀ ਦੇ ਚਵਾਈ ਜਾਂਦੀਆਂ ਪੀਲ ਟਬੋਲੇ ਯਾਰ ਸੀਨੇ ਚੁਆਵਾ ਕਰਕੇ ਫੇਸਪਾਲ ਦੀ ਵੇਖੋ ਜੀ ਹਾਂਜੀ ਹਾਂਜੀ ਤੇ ਬਾਕੀ ਥਾਂ ਦਾ ਗਏ ਵੇਖੋ ਜੀ ਕਿੱਦੈ ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ ਮਿਹਰ ਹੈ ਜੀ ਐਨੇ ਸੋਹਣੇ ਲੱਗੇ ਆ ਜੀ ਲਓ ਜੀ ਦੋਸਤੋ ਕਿੰਨਾ ਵੀਰ ਬੋਲਾ ਅੰਦਰ ਸਿਆ 20 ਲੀਟਰ ਆ ਪਚਵਾਰ 20 ਲੀਟਰ ਦੋਸਤੋ ਹੁਣ ਮੌਕੇ ਦਾ ਬੋਲਾ ਜਿਹੜਾ ਤਿਆਰ ਆ ਵੀਰ ਖਦਾ ਚੁਆਕੇ ਦੇਵਾਂਗੇ ਕਿਸੇ ਵੀਰ ਨੇ ਚੁਆਈ ਵੀ ਕਰਾਉਣੀ ਹੋਵੇ ਤੇ ਬੇਸ਼ੱਕ ਆਪਣਾ ਪਿਆਨਾ ਪਾ ਕੇ ਵੀਡੀਓ ਕਾਲ ਤੇ ਚੁਆਈ ਵੀ ਕਰਾ ਸਕਦਾ ਹੈ ਦੁੱਧ ਖੈਰਾ ਸਾਹਿਬ ਆ 25 ਰੋ ਤਾਂ ਕਰ ਦੇਣਾ ਵਾ ਕੀ ਰਹਾ ਹਾਂਜੀ ਅਜੇ ਬੋਲੇ ਦੇ ਵਿੱਚ ਹੀ ਅਜੇ ਬੋਲੇ ਦੇ ਵਿੱਚ ਹੀ ਆ 20 ਲੀਟਰ ਬੋਲਾ ਹੀ ਆ ਦੋਸਤੋ ਤਾਂ ਕਿ ਕੁਆਲਟੀ ਬੈਗ ਸਾਈਡ ਤੋਂ ਚੈੱਕ ਕਰੋ ਚਾਰੇ ਥਣ ਗ੍ਰੈਪ ਚ ਲੱਗੇ ਕੋਈ ਫੋਰ ਸ਼ਾਨੀਆਂ ਨਾਲ ਬਹੁਤ ਸੋਹਣੀ ਦੋਸਤੋ ਕੁਆਲਟੀ ਚੰਗੀ ਬਰੀਡ ਪੂਰੀ ਫੁੱਲ ਬਰੀਡ ਚ ਤੇ ਇਹਦਾ ਵੀਰ ਮੁੱਲ ਮੁੱਲ ਖੈਰਾ ਸਾਹਿਬ ਆ ਫੋਨ ਤੇ ਕਰਾਂਗੇ ਅੱਛਾ ਤਾਂ ਫੋਨ ਤੇ ਹਾਂਜੀ ਠੀਕ ਹੈ ਜੀ ਸਾਰੇ ਬਹੁਤ ਦਾ ਫੋਨ ਤੇ ਕਰਾਂਗੇ ਤਾਂ ਐਸੇ ਇਕੱਲੇ ਨਹੀਂ ਜੀ ਦੋਵਾਂ ਦਾ ਫੋਨ ਤੇ ਦੋਵਾਂ ਜਰਸੀਆਂ ਦਾ ਹਾਂਜੀ ਨਹੀਂ ਜਰਸੀਆਂ ਦਾ ਨਹੀਂ ਜਰਸੀ ਇੱਕ ਦਾ ਕਰਾਂਗੇ ਜੀ ਅੱਛਾ ਜੀ ਕਲਕਾ ਯੇ ਰੀ ਵੀਰ ਭੈਣ ਭਰਾ ਸੌਦੇ ਚਲੰਦਾ ਇੱਕ ਦੂਆ ਦਾ ਕਰਕੇ ਆਖਨੇ ਆ ਜੋਆਇ ਕੀਤੀ ਵੀਰਾਂ ਨੇ ਆਪਣੇ ਘਰੇ ਆ ਹਾਂਜੀ ਚਲੋ ਕੋਈ ਤੇ ਬਾਕੀ ਗਿੱਲੇ 나ੜੂ ਦੇ ਵਿੱਚ ਜੇ ਬੱਚਾ ਵੇਖ ਲੋ ਬੱਚਾ ਬੜਾ ਚੰਗਾ ਹੀ ਬਿਗ ਸ਼ੋਰਦਾ ਹੀ ਬਾਕੀ ਚਲੋ ਜੀ ਚਲੋ ਅੱਛਾ ਜੀ ਉਹ ਕੁਦਰਤ ਆ ਨਾ ਜੀ ਹਾਂਜੀ ਠੀਕ ਹੈ ਜੀ ਬਾਕੀ ਮਾਂ ਦਾ ਵੀ ਰਿਕਾਰਡ ਆਪਾਂ ਪ੍ਰੋਪਰ ਕਾਰਡ ਵੀ ਦੇ ਦਾਂਗੇ ਜਿਹੜਾ ਇਹਦਾ ਕੰਪਿਊਟਰ ਤੇ ਜਿਹੜਾ 26 27 26 27 ਲੀਟਰ ਪਲੂਨ ਨੇ ਦੁੱਧ ਚੋਇਆ ਜੀ ਅੱਛਾ ਇਹ ਨਹੀਂ ਜਿਹੜੀ ਹਾਂਜੀ ਹਾਂਜੀ ਠੀਕ ਹੈ ਜੀ ਜਿਹੜੀ 2 ਨੰਬਰ ਤੇ ਪਤੀ ਡਾਕਟਰ ਸਾਹਿਬ ਇਹਦੀ ਡਿਟੇਲ ਦੱਸੋ ਇਹ ਤਾਜੀ ਸੂਈ ਆ ਤੁਹਾਡੇ ਸਾਹਮਣੇ ਜੇਰ ਪੈ ਗਈ ਆ ਜੇ ਕਿਹਨੇ ਜੇਰ ਦੀ ਵੀਡੀਓ ਮੰਗੋਣੀ ਹੋ ਆਪਾਂ ਪਾ ਵੀ ਦੇਵਾਂਗੇ ਤੇ 5 6 ਲੀਟਰ ਬੋਲਾ ਕਰਤਾ ਕਿਉਂਕਿ ਚੱਡਾ ਲੈ ਕੇ ਤੁਰਿਆ ਨਹੀਂ ਜਾਂਦਿਆ ਠੀਕ ਹੈ ਜੀ ਇਹਨੇ 28 29 ਲੀਟਰ ਸਹੀ ਜਿਹੜਾ ਦੁੱਧ ਭਰਿਆ ਜੀ ਪਹਿਲੇ ਪਹਿਲ ਨੇ ਦਜਾ ਸੂਆ ਸੂਈ ਇਹ ਮਗਰ ਵੱਛੀ ਆ ਗਈ ਜੀ ਅੱਛਾ ਇਹ ਤੇ ਮਗਰ ਵੱਛੀ ਆ ਜੀ ਹਾਂਜੀ ਲਓ ਦੋਸਤੋ ਆ ਬੱਚਾ ਤੇ ਸਾਹਮਣੇ ਬਿਠਾ ਜੀ ਸੂਈ ਨੂੰ ਕਿ ਦੋਸਤੋ 2 3 ਘੰਟੇ ਦਾ ਟਾਈਮ ਹੋ ਜਾਵਾਂਗਾ ਤੇ ਜੇਰ ਪਾਤੀ ਮਾਲਕ ਦੀ ਕਿਰਪਾ ਨਾਲ ਚੁਾਈ ਆਪਾਂ ਤੁਹਾਡੇ ਸਾਹਮਣੇ ਕਰਾਤੀ ਥੋੜੀ ਠੀਕ ਹੈ ਜੀ ਹਾਂਜੀ ਚੁਾਈ ਦੋਸਤੋਂ 5 6 ਲੀਟਰ ਜਿਹੜਾ ਬੋੜਾ ਵੀਰ ਨੇ ਕੱਢਿਆ ਕਿਉਂਕਿ ਆਰਡਰ ਜ਼ਿਆਦਾ ਸੀਗਾ ਤੇ ਇਸ ਕਰਕੇ ਥੋੜਾ ਬਰਖਾ ਬਹੁਤ। ਬਾਕੀ ਹਾਈਟ ਵੇਖੋ ਕਹਿੰਦਾ ਸਭ ਕਿੰਨੀ ਵੱਡੀ ਹਾਈਟ ਦੀ ਆ। ਹਾਂਜੀ ਹਾਂਜੀ ਤੇ ਬੇਲ ਦੀ ਗੱਲ ਕਰੀਏ ਨਾ 7 ਫੁੱਟ ਲੰਮੀ ਇਹੋ ਜੀ ਗਾਂ ਦੀ ਤਾਰੀਫ ਨਹੀਂ ਕੀਤੀ ਜਾਂਦੀ। ਠੀਕ ਹੈ ਠੀਕ ਤੇ ਲੇਵਾ ਵੇਖੋ ਜੀ ਕਿੰਨਾ ਮਾਲਕ ਦੀ ਕਿਰਪਾ ਨਾਲ ਰੰਗ ਭਾਗ ਲੱਗੇ ਆ। ਮਹਾਰਾਜ ਜੀ ਦੀ ਉਮਰ ਲੰਮੀ ਕਰੇ ਗੁਰੂ ਰਾਮਦਾਸ। ਹਾਂਜੀ ਹਾਂਜੀ ਦੋ ਤੇ 30 ਬਾਕੀ ਦੋਸਤੋ ਜਿਹੜਾ ਆਰਡਰ ਹੈ ਕਰਮਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਜਾ ਚੈੱਕ ਕਰ ਲੋ ਜੀ ਆਹ ਵੇਖੋ ਜੀ ਲੋ ਜੀ ਦੋਸਤੋ ਜੀ ਬ੍ਰੀਡ ਵੀ ਚੈੱਕ ਕਰ ਲੋ ਆਹ ਲੋ ਜੀ ਕਰੋ ਚੈੱਕ 3 ਲੀਟਰ ਦੋ ਦੋਸਤੋ ਪਹਿਲੇ ਸਵੇਰੇ ਨੇ ਚੁਆਇਆ ਵੀਰ ਕਹਿੰਦਾ ਬਾਕੀ ਦੋਸਤੋ ਮੈਂ ਸ਼ੁਰੂ ਜਿ ਕਹਤਾ ਹਾਂ ਵੀ ਚੰਗੀ ਬ੍ਰੀਡ ਲਈਏ ਗਾਵਾਂ ਚੰਗੇ ਦੁੱਧ ਦੋਤਾਂ ਲਈਏ ਗਾਵਾਂ ਸਾਰੀਆਂ ਵੀਰ ਦੇ ਕੋਲ ਲੈ ਜੋ ਜੀ ਲੈ ਜੋ ਡਾਕਟਰ ਸਾਂ ਲੈ ਜੇਰ ਜੂਰ ਦੋਸਤੋ ਸਾਰੀ ਪ੍ਰੋਪਰ ਪੈ ਗਈ ਹੈ ਵੀਰ ਨੇ ਵੀਡੀਓ ਆਪਣੇ ਫੋਨ ਦੇ ਵਿੱਚ ਬਣਾ ਲਈ ਹੈ। ਬਾਕੀ ਕਹਿਰਾ ਸਾਹਿਬ ਕਹਿੰਦੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਪੂਰ ਛੱਟੇ ਦੀ ਆਪਣੀ ਗਰੰਟੀ ਜੇ। ਠੀਕ ਹੈ ਜੀ। ਹਰ ਗਾਂ ਦੀ। ਇਹ ਵੀ ਦੋਸਤੋ ਬੈਕ ਸਾਈਡ ਤੋਂ ਕੁਆਲਿਟੀ ਦਾ ਚੈੱਕ ਕਰਨਾ। ਅਰੇ ਕਹਿਰਾ ਸਾਹਿਬ ਸੂਸਵਾ ਦੇ ਵਿੱਚ ਚਾਹੀ ਆ। ਹਾਂਜੀ ਹਾਂਜੀ। ਤੇ ਬਾਕੀ ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ ਮੱਛੀ ਆ ਗਈ ਆ। ਹਾਂ ਲੋ ਜੀ ਕਰੋ ਚੈੱਕ ਜੀ ਮੱਛੀ ਦੋਸਤੋ। ਹਾਂਜੀ। ਅੱਛਾ ਡਾਕਟਰ ਸਾਹਿਬ ਇਹਦਾ ਮੁੱਲ। ਮੁੱਲ ਜੀ ਇਹਦਾ ਅਕਨੈ ਫੋਨ ਤੇ ਕਰਨਾ ਦੋਵਾਂ ਦਾ ਜੀ। ਅੱਛਾ ਇਹਨਾਂ ਦੋਵਾਂ ਦਾ ਫ ਇਸ ਤੋਂ ਅੱਗੇ ਜਿਹੜੀ ਜਰਸੀ ਬੱਦੀ ਇਹ ਦੀ ਜਰਸੀ 16 ਲੀਟਰ ਬੋਲੇ ਤੋਂ ਪਰਸੋਂ ਸੁਈ ਜੇ ਮਗਰ ਵੱਛੀ ਜੇ ਲੈਕ ਡਾਇਮੰਡ ਠੀਕ ਹੈ ਜੀ ਹਾਂਜੀ ਬੱਛੀ ਉਹ ਦੋਤੋਂ ਜਿਹੜੀ ਚੰਗੇ ਸੀ ਮੰਨਦੇ ਤੇ ਪਹਿਲੇ ਨੇ ਨੇ 20 ਲੀਟਰ ਸਹੀ ਦੁੱਧ ਭਰਿਆ ਜੇ ਅੱਛਾ ਜੀ ਤੇ ਇਸ ਵਕਤ 16 17 ਲੀਟਰ ਬੋਲਾ ਹੀ ਬੋਲਾ ਜੇ ਜਿਹੜਾ ਤਿਆਰ ਹੋਣਾ ਹਾਂਜੀ ਤਾਂ ਹਾਈਟ ਵੇਖ ਲੋ ਕਿੰਨੀ ਪੂਰੀ ਵੱਡੀ ਹਾਈਟ ਹੈ ਪੰਜਾਬ ਵਾਲੀ ਦੋਤੋਂ ਜਰਸੀਆਂ ਦੋਵੇਂ ਪਿਓਰ ਜਰਸੀ ਦੇ ਵਿੱਚ ਇਹ ਨਹੀਂ ਕੋਈ ਛੋਟੀ ਜਾਨ ਕਿੰਨੇ ਕਰੂਗੀ ਛੋਟੀ ਨਿਕਲੇ ਤੇ ਪਾੜਾ ਵੀ ਆਪਾਂ ਦੇਵਾਂਗੇ ਠੀਕ ਹੈ ਹੁੰਦਾ ਜੀ ਵੱਡੀਆਂ ਜਰਸੀਆਂ ਜੇ ਪੰਜਾਬ ਵਾਲੀ ਠੀਕ ਹੈ ਠੀਕ ਹੈ ਜੀ ਪਰਮ ਵਾਲੀਆਂ ਕਦ ਕਰ ਦੋਸਤੋਂ ਗਾਂ ਦਾ ਚੈੱਕ ਕਰ ਲੋ ਆਰਡਰ ਕੁਆਲਟੀ ਦੋਸਤੋਂ ਬੈਗਸ ਕਰ ਤੋਂ ਖਾਰਨਾ 16 ਲੀਟਰ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ ਇਹਦੇ ਮਗਰ ਦੋਸਤੋਂ ਬੱਚਾ ਇਹਨੇ ਵਸ਼ੀ ਨੂੰ ਜਨਮ ਦਿੱਤਾ ਜੀ ਬਾਕੀ ਇਹੋ ਜਿਹੀਆਂ ਚੀਜ਼ਾਂ ਖੇਰਾ ਸਾਹਿਬ ਪੈਸੇ ਲਾ ਕੇ ਵੀ ਨਹੀਂ ਕਈਦੀ ਮਿਲਦੀਆਂ ਨਹੀਂ ਮਿਲਦੀਆਂ ਨਹੀਂ ਮਿਲਦੀਆਂ ਜੀ ਬਾਹਰ ਆਉਣ ਦੀ ਬਾਅਦ ਡਾਕਟਰ ਸਾਹਿਬ ਆਏ ਹਾਂ ਜੀ ਹਾਂ ਜੀ ਹਾਂ ਜੀ ਬਾਕੀ ਕੁਆਲਿਟੀਆਂ ਵੇਖੋ ਹਾਈਟ ਵੇਖੋ ਕਿੰਨੀ ਵੱਡੀ ਆ। ਲਓ ਜੀ ਦੋਸਤੋ ਜੀ ਆਹ ਥਾਂ ਦੀ ਕੁਆਲਿਟੀ ਚੈੱਕ ਕਰੋ ਤੇ ਇਹਦੀ ਜਿਹੜੀ ਲੈਂਥ ਆ ਉਹ ਵੀ ਚੈੱਕ ਕਰ ਲਓ। ਮੀਣਾ ਹੋਣਾ ਬਹੁਤ ਜਿਆਦੀਆਂ ਖਰਾਬ ਆ ਇਹਦੇ ਵਿੱਚ। ਬਾਕੀ ਥਾਂ ਚੱਡੇ ਦੀ ਗੱਲ ਕਰੀਏ ਫੇਸ ਦੀ ਗੱਲ ਕਰੀਏ ਇਹ ਇਸ ਬਸ 1 ਇੰਚ ਹੀ ਆ। ਅਵੇ ਲੋ ਕੰਨ। ਬਾਕੀ ਠੰਡੇ ਸਬਾ ਦੀਆਂ। ਠੀਕ ਹੈ ਜੀ। ਇਹ ਨਹੀਂ ਕੋਈ ਜੂੜ ਪਉਣਾ ਨਹੀਂ ਪਉਣਾ ਤੁਹਾਡੀ ਮਰਜ਼ੀ ਆ। ਠੀਕ ਹੈ ਜੀ। ਤੇ ਗਰਮੀ ਦੀ ਤੇ ਜਿੰਦ ਜਿਆ ਰਹਿਣ ਵਾਲੀਆਂ ਆ। ਹਾਂਜੀ ਹਾਂਜੀ। ਤੁਹਾਨੂੰ ਪਤਾ ਇਹਨਾਂ ਦੀ ਫੈਂਡ ਵੀ ਚੰਗੀ, ਉੱਦ ਵੀ ਚੰਗਾ। ਠੀਕ ਹੈ ਜੀ। ਸਾਰੀਆਂ ਚੀਜ਼ਾਂ ਚੰ ਲਓ ਦੋਸਤੋ ਤੇ ਪਲੱਸ ਪੁਆਇੰਟ ਖੈਰਾ ਸਾਹਿਬ ਮਗਰਵੱਛੀ ਬਲੈਕ ਡਾਇਮੰਡ ਹਾਂਜੀ ਬਲੈਕ ਡਾਇਮੰਡ ਦੋਸਤੋ ਬਹੁਤ ਚੰਗੇ ਸੀਮਾਂ ਦੀ ਵੱਛੀ ਗਈ ਤੇ ਇਹ ਇਹਦਾ ਵੀ ਕਿੰਨਾ ਸਰ ਮੁੱਲ ਮੁੱਲ ਇਹਦਾ 85 ਦੇ ਦਾਂਗੇ ਕਿੰਨਾ ਕਮਾਂਡ ਨੂੰ ਸਤਾ 2000 ਰੁਪਏ ਕਰਦਾਂਗੇ 85 83 83 ਠੀਕ ਹੈ ਜੀ ਹਾਂਜੀ ਲਓ ਦੋਸਤੋ 85000 ਮੁੱਲ ਰੱਖਿਆ ਜੇ ਵੀਰ ਨੇ ਤੇ 83000 ਰੁਪਏ ਦੇ ਵਿੱਚੋਂ ਆਏ ਗਏ ਵੀਰ ਭੈਣ ਭਰਾ ਦਾ ਮੌਕੇ ਤੇ ਮੰਨਣਾ ਹੋਊਗਾ ਇਹਦੇ ਨਾਲ ਜਿਹੜੀ ਬੱਤੀ ਗਾ ਵੀਰ ਇਹਦੀ ਦੱਸੀਏ ਡਿਟੇਲ ਇਹ ਜੀ ਤਾਜੀ ਸੁਈ ਆ ਅੱਛਾ ਜੀ ਇਨੂੰ ਚੌਥਾ ਦਿਨ ਸੂਈ ਨ ਹੋਇਆ ਵਾ ਇਸ ਵਕਤ 20 ਲੀਟਰ ਬੋਲਾ ਵਾ ਇੰਨੇ ਬਚਾਈ ਦਿੱਤਾ ਇਹ ਮੇਲ ਕਾਪ ਆ ਅੱਛਾ ਜੀ ਹਾਂਜੀ ਦੋਵਾਂ ਗਾਵਾਂ ਤੋਂ ਮਗਰ ਵਛੇ ਦੇ ਦੋ ਹਾਂਜੀ ਦੋਵਾਂ ਦੇ ਮਗਰ ਠੀਕ ਹੈ ਜੀ ਇਹ ਸਵੇਰ ਕਰਵਾ ਸੂਈ ਇਹ ਜੀ ਦੂਜਾ ਸੂਆ ਸਾਰੀਆਂ ਦੂਜਾ ਦੂਜਾ ਹੀ ਇਹ ਵੀ ਜਰਸੀ ਨਾਲ ਕ੍ਰੋਸਿੰਗ ਕਰਾ ਦਿੱਤੀ ਹਾਂਜੀ ਹਾਂਜੀ ਜਰਸੀ ਨਾਲ ਕ੍ਰੋਸ ਠੀਕ ਹੈ ਜੀ ਬਾਕੀ ਹਾਈਟ ਦੀ ਗੱਲ ਕਰੀ ਹਾਈਟ ਵੀ ਚੰਗੀ ਲੈਂਥ ਦੀ ਗੱਲ ਕਰੀ ਲੈਂਥ ਵੀ ਚੰਗੀ ਆ ਠੀਕ ਹੈ ਜੀ ਬਾਡੀ ਦੀ ਗੱਲ ਕਰੀ ਤੇ ਬਾਡੀ ਵੀ ਚੰਗੀ ਆ ਠੀਕ ਹੈ ਜੀ ਕਿੰਨਾ ਦੱਸਿਆ ਤੇ ਬੋਲਾ ਤਿਆਰ ਇਹ 20 ਲੀਟਰ ਜਿਹੜਾ ਸਹੀ ਇਹਨੇ ਭਰਿਆ ਨਾ ਖੈਰਾ ਸਾਹਿਬ ਇਹਨੇ 26 27 ਲੀਟਰ ਦੁੱਧ ਭਰਿਆ ਤੇ ਵੇਖੋ ਫਿਰ ਹਾਈਟ ਵੇਖੋ ਲੈਂਥ ਵੇਖੋ ਜੀ ਕਿੰਨੀ ਵੱਡੀ ਹਾਈਟ ਤੇ ਲੈਂਥ ਵੇਖੋ ਕਿੰਨੀ ਫਿਰ ਥਣਾ ਦੀ ਗੱਲ ਕਰੀਏ ਗੈਪ ਥਣਾ ਦਾ ਸਪੇਸ ਫੇਸ ਕੁਆਲਟੀ ਦੀ ਗੱਲ ਕਰੀਏ ਇਹ ਗਰਮੀ ਦੀ ਜਿੰਦ ਜਾਨ ਜੀ ਹਾਂਜੀ ਹਾਂਜੀ 20 ਲੀਟਰ ਦੋਸਤੋ ਇਹਨੇ ਵੀ ਕਰਮਾਈ ਨੇ 20 ਲੀਟਰ ਤੋਂ ਸਟਾਰਟਿੰਗ ਕੀਤੀ ਹੈ ਬੋਲਾ ਹੀ ਆ 20 ਲੀਟਰ ਖੈਰਾ ਸਾਹਿਬ ਐਡੀ ਗਾ ਨੂੰ 26 27 ਲੀਟਰ ਕੋਈ ਨਹੀਂ ਹੁੰਦਾ ਪਰ ਗਰਮੀ ਵੀ ਹੋਊਗੀ ਨਾ ਸਾ ਵੀ 25 ਲੀਟਰ ਤੋਂ ਨਹੀਂ ਮਰਦੀ ਠੀਕ ਹੈ ਜੀ ਦੋਸਤੋ ਨਾਗ ਐਸਲੇ ਵੀਰ ਦੇ ਕੋਲ ਚਾਰ ਜਿਹੜੇ ਆਪਾਂ ਵੀਡੀਓ ਦੇ ਵਿੱਚ ਪਾਏ ਆ ਤੇ ਚਾਰੇ ਨਾਗ ਦੋਸਤੋ ਇੱਕ ਤੋਂ ਇੱਕ ਟਾਪ ਬੈਕ ਸਾਈਡ ਤੋਂ ਆਰਡਰ ਚੈੱਕ ਕਰ ਲੋ ਦਾ ਦੋ ਗਾਵਾਂ ਤੇ ਮਗਰ ਦੋਸਤੋ ਬੱਛੇ ਜੀ ਦੋਵਾਂ ਤੇ ਮਗਰ ਬੱਛੇ ਜੀ ਇਹਦਾ ਵੀਰ ਮੁੱਲਕ ਨਾ ਕਰਦਾ ਮੋਲੇ ਆਪਾਂ 85000 ਦੀ ਲੱਗ ਜੈ ਸੁਹਾਨਾ ਅਸੀਂ ਇਹ ਚ ਮੰਨ ਲਓ ਸਤਾ ਜੈ ਬਿਲਕੁਲ ਓਖੇ ਰਹਾ ਸਾਹਿਬ ਕਰ ਦਾਂਗੇ 2000 ਅੱਛਾ ਇਹ ਵੀ 83 83 83 ਠੀਕ ਹੈ ਜੀ ਹਾਂਜੀ ਲਓ ਦੋ ਤੋਂ ਦੋਵਾਂ ਦਾ ਮੁੱਲ ਸੇਮ ਹੀ ਵੀਰ ਨੇ ਕੀਤਾ 83000 ਰੁਪਏ ਤੇ ਇਹਦੇ ਵਿੱਚੋਂ ਤੁਹਾਡਾ ਕੇ ਆਇਆ ਦਾ ਸ਼ੋਰ ਛੱਪਾ ਹੋਊਗਾ ਆ ਵੀਰ ਨੂੰ ਹੁਣ ਗਾਂ ਦਿੱਤੀ ਪੁੱਛ ਲੋ 30 ਲੀਟਰ ਚ ਆ ਕੇ ਦੁੱਧ ਦਿੱਤਾ ਵਾ ਠੀਕ ਹੈ ਦੋਵੇਂ ਟਾਈਮ ਵੀਰ ਨੇ ਗਾਂ ਚ ਹੀ ਆ ਠੀਕ ਹੈ ਦੋਸਤੋ ਆ ਗਾਂ ਲੈਣ ਆ ਵੀਰ ਪਾਰਲੇਸ ਬਰਾਦਰ ਜਿਹੜੀ ਗਾਂ ਦੋਸਤੋ ਉਹ ਸਾਹਮਣੇ ਵਧੀ ਹੈ ਤੁਹਾਨੂੰ ਮੈਂ ਦੂਰੋਂ ਦਿਖਾਉਂਗਾ ਕਿਉਂਕਿ ਵੀਰ ਨੇ ਸਰਦਾ ਕਰ ਲਿਆ ਕਈ ਵਾਰੀ ਕਿਸੇ ਵੀਰ ਨੇ ਵੀਡੀਓ ਪਾਉਣੀ ਜੇ ਆਪਾਂ ਲੱਗੇ ਨਹੀਂ ਜਾਵਾਂ ਜਿੰਨਾ ਦੁੱਧ ਕਿਹਾ ਨਾ ਵੀਰ ਨੂੰ ਪੁੱਛ ਲੋ ਚਵਾ ਚਵਾ ਕੇ ਨਹੀਂ ਪਾਜੀ ਚਵਾ ਕੇ 30 ਲੀਟਰ ਚਵਾ ਕੇ ਨਹੀਂ ਕੰਡੇ ਤੇ ਚੜਾ ਕੇ ਦਿੱਤਾ ਵੀਰ ਨੂੰ ਠੀਕ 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 ਹੈ ਤੇ ਸਾਰੀ 90000 ਦੀ ਦਿੱਤੀ ਜਾਂਦਾ ਠੀਕ ਹੈ ਜੀ ਹਾਂਜੀ ਹਾਂਜੀ ਲਓ ਦੋਸਤੋ 30000 ਰੁਪਏ ਵਾਲੀ ਆ ਸਾਡੀ ਸੌਰੀ 30 ਲੀਟਰ ਦੋਤਲੀ ਗਾੜ 90000 ਰੁਪਏ ਸੇਲ ਹੋਈ ਹੈ ਤੇ ਗਾਵਾਂ ਦੋਸਤੋ ਜਿਹੜੀਆਂ ਵੀਰ ਦੇ ਕੋਲ ਹੋਣ ਵੀ ਚਾਰ ਬਧੀਆ ਉਹ ਲੱਗਣਾ ਆ ਵੀਰ ਵੇਲੇ ਹਾਤੀ ਦੀ ਇਹ ਨਹੀਂ ਗੱਲ ਕਹਿਣ ਵਾਲੀਆਂ ਗੱਲਾਂ ਠੀਕ ਹੈ ਜੀ ਹਾਂਜੀ ਦੋ ਗਾਵਾਂ ਦੋਸਤੋ ਯਰਸੀ ਤੇ ਦੋ ਇੱਕ ਗਾੜੀ ਹੈਗੀ ਐਚਪੀਨਾ ਕ੍ਰੋਸ ਹਾਂਜੀ ਤੇ ਇੱਕ ਗਾੜੀ ਇਹ ਵੀ ਦੋਸਤੋ ਇਹ ਵੀ ਯਰਸੀ ਦਾ ਕ੍ਰੋਸ ਸੰਗ ਰੱਖਦੀ ਹੈ ਬਾਕੀ ਕਹਰਾ ਸਾਹਿਬ ਕੇਹਦੇ ਵੀ ਭੂਰ ਛੱਟਾ ਹੋਵੇ ਹਾਂਜੀ ਕੋਈ ਥਣ ਘਟ ਵੱਧ ਹੋਵੇ ਠੀਕ ਹੈ ਜੀ ਵਾਪਸ ਭੇਜ ਦਿਓ ਜਾਂਦਾ ਭੜਾ ਵੀ ਪੈਸ ਠੀਕ ਆਨਲਾਈਨ ਵੀ ਕਹਿੰਦੇ ਮੰਗਾਉਣੀ ਆ ਠੀਕ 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 ਬਾਕੀ ਜਿਹੜਾ ਦੁੱਧ ਕਿਹਾ ਚਵਾ ਕੇ ਦਵਾਂਗੇ ਦੋ ਟਾਈਮ ਤਸੱਲੀ ਕਰ ਲੈ ਤੇਰਾ ਬਿਆਨਾ ਪਾ ਗੇ ਕਿਹੜੀ ਮੈਂ ਕਹਿੰਦਾ 10000 ਪਾਓ 20000 ਪਾਓ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਲਿਓ ਤਸੱਲੀ ਕਰਕੇ ਲੈ ਕੇ ਜਾਓ ਠੀਕ ਹੈ ਜੀ ਕਿਉਂਕਿ ਅਗਲੇ ਨੇ ਪੈਸੇ ਲਾਉਣੇ ਵੀਰ ਪੈਸੇ ਐਵੇਂ ਨਹੀਂ ਪੰਦੇ ਹਾਂਜੀ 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 ਠੀਕ ਹੈ ਜੀ ਲੋ ਦੋਸਤੋ ਚਾਰ ਨਗ ਤਾਂ ਦਿਖਾਇਆ ਤੇ ਚਾਰੇ ਨਾਲ ਸੁਏ ਸੁਆਏ ਮੇਰੀ ਵੀਰੀ ਇੱਕ ਟਾਈਮ ਦੋ ਟਾਈਮ ਜੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਤੇ ਜੇ ਕੋਈ ਵੀਰ ਵਿਜਿਟ ਨਹੀਂ ਕਰ ਸਕਦਾ ਤੇ ਆਪਣੀ ਬੇਸ਼ੱਕ ਵੀਡੀਓ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬੁਰਜ ਡੇਰੀ ਫਾਰਮ ਦੋਸਤੋ ਜੇ ਕਿਸੇ ਵੀਰ ਨੇ ਲੋਕੇਸ਼ਨ ਭਰਨੀ ਹੋਵੇ ਤੇ ਬੁਰਜ ਮਿਲਕ ਫਾਰਮ ਦੀ ਲੋਕੇਸ਼ਨ ਹੈ ਵੀਰ ਦੇ ਸਿੱਧੀ ਫਾਰਮ ਤੇ ਲੈ ਜਾਂਦੀ ਹੈ ਫੋਨ ਨੰਬਰ ਵੀਰ ਆਪਣਾ ਫੇਰ ਇੱਕਰੀ ਬੋਲਦੀ ਹੈ ਨੰਬਰ ਜੀ ਆਪਣਾ 84379 3599 ਠੀਕ ਹੈ ਜੀ ਜਾਂ ਆਪਾਂ ਹੋਰ ਲਈਆਂ ਮਾਲਕ ਦੀ ਕਿਰਪਾ ਨਾਲ 4-5 ਸਵੇਰੇ ਹੋਰ ਆਈਆਂ ਠੀਕ ਹੈ ਜੀ ਨੰਬਰ ਦੋਸਤੋ ਵੀਰ ਦਾ ਮੈਂ ਸਾਹਮਣੇ ਇੱਕ ਤੁਹਾਨੂੰ ਸਕਰੀਨ ਤੇ ਦਿਖਾ ਦਿੰਦਾ ਧੰਨਵਾਦ ਦੋਸਤੋ ਰਲੇ ਵੀਡੀਓ ਵੇਖਣ ਵਾਸਤੇ